ਤਰਨਤਾਰਨ ਜਿਮਨੀ ਚੋਣਾਂ ਦੇ ਵਿੱਚ ਸੁਰਖੀਆਂ 'ਚ ਆਈ Kanchanpreet ਕੌਰ ਅੱਜ ਮਜੀਠਾ ਥਾਣੇ ਦੇ ਵਿੱਚ ਪੇਸ਼ ਹੋਣਗੇ। ਤਾਂ ਇੱਕ ਪਰਚੇ ਜਿਹੜੇ ਨੇ ਮਜੀਠੇ ਵਿਖੇ ਦਰਜ ਕੀਤੇ ਗਏ ਸੀ ਤੇ ਉਸ ਤੋਂ ਬਾਅਦ ਇੱਕ ਬੇਲ, ਇੰਟਰਮ ਬੇਲ ਉਹਨਾਂ ਨੂੰ ਮਿਲੀ ਹੈ ਤੇ ਜਿਹਦੇ ਵਿੱਚ ਕਿਹਾ ਗਿਆ ਕਿ ਉਹ ਅ, ਥਾਣੇ ਜਾ ਕੇ ਇਨਵੈਸਟੀਗੇਸ਼ਨ ਜੁਆਇਨ ਕਰਨ। ਤਸਵੀਰਾਂ ਤੁਹਾਨੂੰ ਅਸੀਂ ਇਸ ਵੇਲੇ ਮਜੀਠਾ ਥਾਣੇ ਦੀਆਂ ਦਿਖਾ ਰਹੇ ਹਾਂ, ਜਿਹੜਾ ਤੁਸੀਂ ਇਸ ਵੇਲੇ ਵੇਖ ਸਕਦੇ ਹੋ ਕਿ ਇੱਥੇ ਅੱਜ ਥੋੜੀ ਦੇਰ ਤੋਂ ਬਾਅਦ Kanchanpreet ਕੌਰ, ਜੋ ਕਿ ਅਕਾਲੀ ਆਗੂ ਅ, ਜਿਹੜੇ ਨੇ, ਜਿਹੜੇ ਉੱਥੋਂ ਦੇ ਕੈਂਡੀਡੇਟ ਨੇ, ਉਹਨਾਂ ਦੀ ਅ, ਬੇਟੀ ਹੈ ਤੇ ਤਕਰੀਬਨ ਅ, ਜਿਹੜਾ ਕੈਂਪੇਨ ਜਿਹੜਾ ਹੈ ਉਹਨਾਂ ਵੱਲੋਂ ਚਲਾਇਆ ਗਿਆ ਸੀ, ਤਾਂ ਉਸ ਦੇ ਵਿੱਚ ਜਿਹੜਾ ਹੈ ਅੱਜ ਅਦਾਲਤ 'ਚ ਪੇਸ਼ੀ ਹੋਏਗੀ। ਤਾਂ ਥਾਣੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੇ ਦੂਜੇ ਪਾਸੇ ਬਾਹਰ ਪੁਲਿਸ ਦੇ ਸੁਰੱਖਿਆ ਬੰਦ ਪ੍ਰਬੰਧ ਵੀ ਤੁਹਾਨੂੰ ਸਾਂਝੇ ਕਰ ਰਹੇ ਹਾਂ ਕਿ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਇੱਥੇ ਮੌਕੇ ਤੇ ਤੈਨਾਤ ਕਰ ਦਿੱਤੀ ਗਈ ਹੈ ਔਰ ਤ- ਪੂਰੇ ਸੁਰੱਖਿਆ ਦੇ ਕੜੇ ਇੰਤਜ਼ਾਮਾਤ ਹੇਠ ਅੱਜ Kanchanpreet ਕੌਰ ਜਿਹੜੇ ਨੇ ਉਹ ਅੱਜ ਇੱਥੇ ਮਜੀਠਾ ਥਾਣੇ ਦੇ ਵਿੱਚ ਪੇਸ਼ ਹੋਣਗੇ। ਦਰਅਸਲ ਅਦਾਲਤ ਵੱਲੋਂ ਹੁਕਮ ਜਾਰੀ ਕੀਤੇ ਗਏ ਸਨ ਕਿ ਉਹ ਥਾਣੇ ਜਾਣ ਅਤੇ ਅ, ਪੁਲਿਸ ਦੀ ਇਨਵੈਸਟੀਗੇਸ਼ਨ ਨੂੰ ਜੁਆਇਨ ਕਰਨ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਦੇ ਆਲਾ ਅਧਿਕਾਰੀ ਵੀ ਮੌਕੇ ਤੇ ਮੌਜੂਦ ਨੇ ਅਤੇ ਜਿਹੜਾ ਹੈ ਉਹ ਅੱਜ ਇਸ ਇਨਵੈਸਟੀਗੇਸ਼ਨ ਨੂੰ ਜੁਆਇਨ ਕਰਦੇ ਨਜ਼ਰ ਆਉਣਗੇ। ਤਸਵੀਰਾਂ ਤੁਹਾਨੂੰ ਅਸੀਂ ਮਜੀਠੇ ਥਾਣੇ ਤੋਂ ਸਾਂਝੀਆਂ ਕਰ ਰਹੇ ਹਾਂ। ਮਜੀਠੇ ਥਾਣੇ ਦੀ ਤਸਵੀਰ ਹੈ ਔਰ ਤੁਸੀਂ ਵੇਖ ਸਕਦੇ ਹੋ ਕਿ ਕੜੇ ਸੁਰੱਖਿਆ ਪ੍ਰਬੰਧ ਜਿਹੜਾ ਮਜੀਠਾ ਪੁਲਿਸ ਸਟੇਸ਼ਨ ਹੈ ਔਰ ਆਲਰੇਡੀ ਬੀਤੇ ਵੀ ਕੁਝ ਵਾਰਦਾਤ ਤੋਂ ਬਾਅਦ ਕਾਫੀ ਇਸ ਨੂੰ ਹਾਈਟੈਕ ਕਰ ਦਿੱਤਾ ਗਿਆ ਸੀ। ਤਾਂ ਹੁਣ ਇਹ ਕੁਝ ਸਮੇਂ ਬਾਅਦ ਇੱਥੇ ਅ, ਜਿਹੜੇ ਨੇ ਉਹ ਪਹੁੰਚਣਗੇ ਔਰ ਪੁਲਿਸ ਦੇ ਆਲਾ ਅਧਿਕਾਰੀ ਆਲਰੇਡੀ ਅੰਦਰ ਮੌਜੂਦ ਨੇ, ਜਿਹੜੇ ਕਿ ਉਹਨਾਂ ਦੇ ਬਿਆਨ ਦਰਜ ਕਰਾਉਣਗੇ ਕਿ ਜਿਹੜੇ ਮਾਮਲੇ ਦਰਜ ਕੀਤੇ ਗਏ ਸੀ ਉਹਨਾਂ ਵਿੱਚ ਅਸਲੀਅਤ ਕੀ ਹੈ, ਕੀ ਉਹਦੇ ਵਿੱਚ ਜਿਹੜੇ ਪੁਆਇੰਟ ਸੀ ਜਿਹਦੇ ਆਧਾਰ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਸੀ, ਤਾਂ ਉਸ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਨੂੰ ਜਿਹੜਾ ਜੁਆਇਨ ਕਰਨ ਦਾ ਅੱਜ ਕੰਮ ਹੈ ਉਹ ਉਹਨਾਂ ਵੱਲੋਂ ਕੀਤਾ ਜਾਏਗਾ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਅੰਮ੍ਰਿਤਸਰ ਦੇ ਹਲਕਾ ਮਜੀਠਾ ਦੇ ਥਾਣਾ ਮਜੀਠਾ ਤੋਂ ਹੈ। ਤਾਂ ਇੱਥੇ ਪਰਚਾ ਜਿਹੜਾ ਦਰਜ ਕੀਤਾ ਗਿਆ ਸੀ, ਤਾਂ ਉਸ ਤੋਂ ਬਾਅਦ ਜਿਹੜਾ ਹੈ ਅ, ਕਾਫੀ ਅ, ਸੁਰਖੀਆਂ ਦੇ ਵਿੱਚ ਰਿਹਾ ਸੀ ਮਾਮਲਾ, ਕਿਉਂਕਿ ਕਿਹਾ ਜਾ ਰਿਹਾ ਸੀ ਅਕਾਲੀ ਦਲ ਵੱਲੋਂ ਕਿ ਇਹ ਜਿਹੜਾ ਪਰਚਾ ਦਰਜ ਕੀਤਾ ਗਿਆ ਹੈ ਉਹ ਅ, ਰੰਜਿਸ਼ ਦੇ ਤਹਿਤ ਕੀਤਾ ਗਿਆ ਹੈ। ਔਰ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਬਕਾਇਦਾ ਤੌਰ ਦੇ ਉੱਤੇ ਡਿਊਟੀਆਂ ਲਗਾਈਆਂ ਜਾ ਰਹੀਆਂ ਨੇ ਔਰ ਪੁਲਿਸ ਦੇ ਅ, ਜਿਹੜੇ ਅਧਿਕਾਰੀ ਨੇ ਔਰ ਵੱਡੇ ਲੈਵਲ ਦੇ ਅਧਿਕਾਰੀ ਇੱਥੇ ਮੌਜੂਦ ਨੇ ਔਰ ਇਸ ਵੇਲੇ ਪੂਰੇ ਇਲਾਕੇ ਦੇ ਵਿੱਚ ਸਰਚ ਕੀਤੀ ਜਾ ਰਹੀ ਹੈ ਔਰ ਕਿਸੇ ਤਰ੍ਹਾਂ ਦੀ ਕੋਈ ਘਟਨਾ ਨਾ ਘਟੇ, ਇਸ ਕਰਕੇ ਸੁਰੱਖਿਆ ਦੇ ਕੜੇ ਇੰਤਜ਼ਾਮਾਤ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਇੱਥੇ ਕੀਤੇ ਗਏ ਨੇ। ਚਾਹੇ ਮਹਿਲਾ ਪੁਲਿਸ ਅਧਿਕਾਰੀ ਹੋਣ ਜਾਂ ਡੀਐਸਪੀ ਪੱਧਰ ਦੇ ਅਧਿਕਾਰੀ, ਤੇ ਸਾਰਿਆਂ ਦੀ ਤੈਨਾਤੀ ਇਸ ਵੇਲੇ ਤੁਸੀਂ ਵੇਖ ਸਕਦੇ ਹੋ ਕਿ ਤੁਹਾਨੂੰ ਇਸ ਵੇਲੇ ਮਜੀਠਾ ਥਾਣੇ ਦੇ ਬਾਹਰ ਨਜ਼ਰ ਆਏਗੀ। ਤਾਂ ਤੁਸੀਂ ਵੇਖੋ ਗੇਟ ਵੀ ਬੰਦ ਕਰ ਦਿੱਤੇ ਗਏ ਨੇ, ਕਿਉਂਕਿ ਕੁਝ ਸਮੇਂ ਬਾਅਦ ਇੱਥੇ ਉਹਨਾਂ ਦੀ ਪੇਸ਼ੀ ਹੋਣੀ ਹੈ ਔਰ ਪੇਸ਼ੀ ਤੋਂ ਬਾਅਦ ਜਿਹੜਾ ਹੈ ਉਹ ਅ, ਜਿਹੜਾ ਹੈ ਆਪਣੇ ਬਿਆਨ ਦਰਜ ਕਰਾਉਣਗੇ, ਤਾਂ ਉਸ ਤੋਂ ਬਾਅਦ ਮੀਡੀਆ ਨੂੰ ਵੀ ਉਹਨਾਂ ਵੱਲੋਂ ਅ, ਅ, ਦੱਸਣਗੇ ਕਿ ਆਖਿਰਕਾਰ ਕੀ ਹਾਲਾਤ ਰਹੇ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਮਜੀਠਾ ਥਾਣੇ ਤੋਂ ਨੇ ਔਰ ਮਜੀਠਾ ਥਾਣੇ ਦੇ ਵਿੱਚ ਅੱਜ ਪੇਸ਼ ਹੋਣ ਕੇ ਆਪਣੇ ਬਿਆਨ ਦਰਜ ਕਰਾਉਣਗੇ। ਤਾਂ ਦੱਸਣਾ ਚਾਹਾਂਗੇ, ਕੰਚਨਪ੍ਰੀਤ ਕੌਰ ਜੋ ਕਿ ਇੱਕ ਵੱਡਾ ਨਾਮ ਹੈ, ਇਸ ਤਰ੍ਹਾਂ ਦੀਆਂ ਗੱਲਾਂ ਕਹੀਆਂ ਜਾ ਰਹੀਆਂ ਸੀ ਕਿ ਕੰਚਨਪ੍ਰੀਤ ਕੌਰ ਵਿਦੇਸ਼ ਭੱਜ ਗਏ ਨੇ, ਕਿਉਂਕਿ ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਸੀ ਕਿ ਨੇਪਾਲ ਦੇ ਰਸਤੇ ਵਿਦੇਸ਼ ਜਾਣ ਦੀਆਂ ਗੱਲਾਂ ਵੀ ਕੁਝ ਸਾਹਮਣੇ ਆਈਆਂ ਸੀ, ਲੇਕਿਨ ਉਹਨਾਂ ਸਾਰੀਆਂ ਗੱਲਾਂ ਨੂੰ ਅੱਜ ਵਿਰਾਮ ਲੱਗੇਗਾ। ਉਸ ਵੇਲੇ ਇੱਕ ਫੁੱਲ ਸਟਾਪ ਲੱਗ ਜਾਏਗਾ ਜਿਸ ਵੇਲੇ ਕਿ ਕੰਚਨਪ੍ਰੀਤ ਕੌਰ ਖੁਦ ਪੇਸ਼ ਹੋਣਗੇ। ਔਰ ਸਵਾਲ ਹੈ ਕਿ ਇੰਨੇ ਦਿਨ ਕੰਚਨਪ੍ਰੀਤ ਕੌਰ ਕਿੱਥੇ ਸਨ? ਇਹ ਬੜੇ ਸਵਾਲ ਜਿਹੜੇ ਨੇ ਹਾਲੇ ਵੀ ਜਿਹੜੇ ਕਿ ਰਹਿਣਗੇ, ਪੁਲਿਸ ਦੀ ਇਨਵੈਸਟੀਗੇਸ਼ਨ 'ਚ ਵੀ ਰਹਿਣਗੇ, ਕਿਉਂਕਿ ਜਿਸ ਵੇਲੇ ਉਹਨਾਂ ਤੇ ਪਰਚਾ ਦਰਜ ਹੋਇਆ, ਕਿਉਂਕਿ ਜਿਸ ਵੇਲੇ ਚੋਣਾਂ ਹੋ ਰਹੀਆਂ ਸੀ ਤੇ ਉਸ ਵੇਲੇ ਕੰਚਨਪ੍ਰੀਤ ਕੌਰ ਅਚਾਨਕ ਗਾਇਬ ਹੋ ਜਾਂਦੇ ਨੇ, ਕਿਉਂਕਿ ਦੱਸਿਆ ਜਾ ਰਿਹਾ ਕਿ ਉਸ ਵੇਲੇ ਉਹਨਾਂ ਦੀ ਬੇਲ ਕੁਝ ਰਿਜੈਕਟ ਹੋਈ ਸੀ ਔਰ ਉਸ ਤੋਂ ਬਾਅਦ ਇੰਟਰਮ ਬੇਲ ਤੋਂ ਬਾਅਦ ਅੱਜ ਕੋਰਟ ਦੇ ਹੁਕਮਾਂ ਦੇ ਮੁਤਾਬਕ ਅੱਜ ਥਾਣੇ ਦੇ ਵਿੱਚ ਪੇਸ਼ ਹੋਣਗੇ। ਔਰ ਥਾਣੇ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ ਦਿਖਾ ਰਹੇ ਹਾਂ ਕਿ ਇਸ ਵੇਲੇ ਕੜੇ ਸੁਰੱਖਿਆ ਦੇ ਇੰਤਜ਼ਾਮਾਤ। ਤੁਸੀਂ ਦੇਖੋ, ਜਿਹੜਾ ਕੋਈ ਵਿਅਕਤੀ ਅੰਦਰ ਆ ਜਾ ਰਿਹਾ ਹੈ ਉਸ ਤੋਂ ਪੁੱਛਤਾਛ ਕੀਤੀ ਜਾ ਰਹੀ ਹੈ ਕਿ ਉਹ ਕਿਉਂ ਜਾ ਰਿਹਾ ਹੈ। ਤਾਂ ਇਹ ਇਸ ਵੇਲੇ ਥਾਣੇ ਦੇ ਸੜਕ ਦੀ ਤਸਵੀਰ ਵੀ ਤੁਹਾਨੂੰ ਦਿਖਾਉਂਦੇ ਹਾਂ। ਤੁਸੀਂ ਦੇਖੋ ਕਿ ਬਕਾਇਦਾ ਤੌਰ ਦੇ ਉੱਤੇ ਬੈਰੀਕੇਡਿੰਗ ਕੀਤੀ ਗਈ ਹੈ ਔਰ ਹਰ ਆਉਣ ਜਾਣ ਵਾਲੇ ਵਿਅਕਤੀ ਦੀ ਪੁੱਛਤਾਛ ਜਿਹੜੀ ਹੈ ਇੱਥੇ ਹੋ ਰਹੀ ਹੈ। ਔਰ ਤੁਸੀਂ ਦੇਖੋ, ਪੂਰਾ ਪ੍ਰੋਪਰ ਇਸ ਇਲਾਕੇ ਨੂੰ ਬੈਰੀਕੇਡਿੰਗ ਕੀਤੀ ਗਈ ਹੈ। ਤਾਂ ਇਸ ਵੇਲੇ ਥਾਣਾ ਮਜੀਠਾ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਔਰ ਬਕਾਇਦਾ ਤੌਰ ਦੇ ਉੱਤੇ ਪੁਲਿਸ ਦੇ ਅਧਿਕਾਰੀ ਤੁਸੀਂ ਵੇਖੋ ਕਿ ਹਰ ਇੱਕ ਮੁਆਇਨਾ ਕਰ ਰਹੇ ਨੇ ਔਰ ਬਕਾਇਦਾ ਤੌਰ ਤੇ ਆ ਰਹੇ ਨੇ ਕਿ ਕੀ ਸੀ ਦੀ ਲੋੜ ਹੈ, ਕਿੱਥੇ ਕੋਈ ਸੁਰੱਖਿਆ ਪ੍ਰਬੰਧ ਦੀ ਲੋੜ ਹੈ। ਤਾਂ ਇੱਕ ਵੱਡੀ ਪੇਸ਼ੀ ਅੱਜ ਜਿਹੜੀ ਹੈ ਕੰਚਨਪ੍ਰੀਤ ਕੌਰ ਅੱਜ ਮਜੀਠਾ ਥਾਣੇ 'ਚ ਪੇਸ਼ ਹੋਣਗੇ ਔਰ ਆਪਣੇ ਬਿਆਨ ਦਰਜ ਕਰਾਉਣਗੇ ਔਰ ਕਾਫੀ ਸਿਆਸੀ ਗਲਿਆਰਿਆਂ ਦੇ ਵਿੱਚ ਵੀ ਇਸ ਦੀ ਚਰਚਾ ਰਹੇਗੀ। ਪਰ ਜੋ ਮਾਮਲੇ ਦਰਜ ਕੀਤੇ ਗਏ ਨੇ ਉਹਦੇ ਵਿੱਚ ਉਹ ਬਿਆਨ ਕੀ ਦਿੰਦੇ ਨੇ, ਕਿਸ ਤਰ੍ਹਾਂ ਉਹ ਆਪਣਾ ਪੱਖ ਰੱਖਦੇ ਨੇ, ਪੁਲਿਸ ਆਪਣਾ ਪੱਖ ਰੱਖਦੀ ਹੈ, ਆਉਣ ਵਾਲਾ ਸਮਾਂ ਦੱਸੇਗਾ। ਪਰ ਵੱਡੀ ਅੱਜ ਇੱਕ ਪੇਸ਼ੀ ਜਿਹੜੀ ਹੈ ਮਜੀਠਾ ਥਾਣੇ 'ਚ ਹੁੰਦੀ ਨਜ਼ਰ ਆ ਰਹੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.